ਕੈਨੇਡਾ 'ਚ ਧਰਨੇ ਕਿੱਡੇ ਕਿੱਡੇ ਹੁੰਦੇ ਆ, ਤੁਸੀਂ ਦੇਖ ਸਕਦੇ ਹੋ। ਮੇਰੇ ਪਿੱਛੇ ਬਹੁਤ ਜ਼ਿਆਦਾ ਟਰੈਕਟਰ ਦੀਆਂ ਲਾਈਨਾਂ ਲੱਗੀਆਂ ਹਾਂ, ਕੋਈ ਲਾਈਨ ਨਹੀਂ ਲੱਗੀ, ਸਿਰਫ ਦੋ ਜਣੇ ਆ। ਆ ਤੁਸੀਂ ਦੇਖ ਸਕਦੇ ਹੋ, ਉਹ ਦੋ ਜਣੇ ਆ, ਉਹਨਾਂ ਨੇ ਇਹ ਲਿਖਿਆ ਹੋਇਆ ਵੀ ਕੋਈ ਵੈਕਸੀਨ ਦੇ ਉੱਤੇ ਜਾਂ ਕੈਨੇਡਾ ਦੇ ਗਵਰਨਮੈਂਟ ਦੇ ਵਿਰੁੱਧ, ਮੰਨ ਲਓ ਉਹਨਾਂ ਦਾ ਕੋਈ ਮੁੱਦਾ ਜਿਹਨੂੰ ਉਹ ਇੱਥੇ ਦੱਸਣ ਆਇਆ। ਤੇ ਸਾਹਮਣੇ ਹੈਗੀ ਆ ਕੈਨੇਡਾ ਦੀ ਪਾਰਲੀਮੈਂਟ, ਠੀਕ ਹੈ। ਤਾਂ ਇੱਥੇ ਜਿਹੜਾ ਹੈਗਾ ਇਹ ਸਾਰਾ ਸਾਰਾ ਆਪਾਂ ਗੱਲ ਕਰੀਏ ਸਾਰਾ ਉਹ ਏਰੀਆ ਜਿੱਥੇ ਪੋਲੀਟੀਸ਼ੀਅਨ ਬਹਿੰਦੇ ਆ, ਹਨਾ, ਇਹਨੂੰ ਹਾਊਸ ਆਫ ਕਾਮਨਸ ਵੀ ਕਹਿੰਦੇ ਆ। ਤੇ ਆਪਾਂ ਗੱਲ ਕਰੀਏ ਤੇ ਤੁਸੀਂ ਇਹਦੇ ਅੰਦਰ ਵੀ ਜਾਂਦੇ ਹੋ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਅੰਦਰ ਵੀ ਜਾ ਕੇ ਦਿਖਾਊਂਗਾ, ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਕੈਨੇਡਾ ਦਾ ਸਿਸਟਮ ਕਿੰਨਾ ਟਰਾਂਸਪੇਰੈਂਟ ਆ, ਕਿੰਨਾ ਵਧੀਆ, ਠੀਕ ਹੈ। ਵੀ ਮੰਨ ਲਓ ਇੱਥੇ ਇਹਨਾਂ ਨੇ ਕਿਹਾ ਵੀ ਕੋਈ ਵੀ ਬੰਦਾ ਆ ਕੇ ਪ੍ਰੋਟੈਸਟ ਕਰ ਸਕਦਾ, ਠੀਕ ਆ। ਦੋ ਜਾਣੇ ਆਏ, ਬਹਿ ਗਏ। ਤੇ ਇੱਥੇ ਤੁਸੀਂ ਦੇਖਿਆ ਹੋਣਾ ਆਪਣੇ ਵਾਲੇ ਪਾਸੇ ਥੋੜਾ ਇਹ ਹੁੰਦਾ, ਜੇ ਦੋ ਜਾਣੇ ਬਹਿ ਜਾਣ ਤਾਂ ਫਿਰ ਜਿਵੇਂ ਹਰਜੋਤ ਬੈਂਸ ਨੂੰ ਚੱਕਿਆ ਸੀ ਨਾ, ਉਹ ਤੁਸੀਂ ਦੇਖਿਆ ਹੋਣਾ ਵੀ ਬੰਦੇ ਦਾ ਫਿਰ ਜਿਹੜਾ ਹੈਗਾ ਗੰਢੀਰੇ ਹੀ ਬਣਾ ਦਿੰਦੇ ਆ। ਸੋ ਪਰ ਇੱਕ ਗੱਲ ਹੈਗਾ ਇਹਨਾਂ ਦੇ ਵਿੱਚ, ਜਿਹੜਾ ਹੈਗਾ ਕੈਨੇਡਾ ਦੇ ਵਿੱਚ ਆਪਾਂ ਕਹੀਏ ਸਾਰੀਆਂ ਜਿਹੜੀਆਂ ਸਾਰੀਆਂ ਪ੍ਰਜਾਤੀਆਂ ਪਾਈ ਜਾਂਦੀਆਂ। ਮੈਂ ਕਹਾਂ ਜਿਵੇਂ ਮੇਰੇ ਪਿੱਛੇ ਚੱਲ ਜਾਂਦੇ ਆ, ਠੀਕ ਹੈ, ਅਫਰੀਕਨ ਲੋਕ ਹੈਗੇ ਆ ਮੰਨ ਲਾ, ਹਨਾ, ਚਾਹੇ ਆਪਣੇ ਇੰਡੀਅਨ ਹੋ ਗਏ, ਚਾਹੇ ਆਪਾਂ ਇੱਧਰਲੇ ਪਿੱਛੇ ਪਿੱਛੇ ਦਿਖਾਈ ਤੇਰੇ, ਚਾਹੇ ਗੋਰੀਆਂ ਹੋ ਗਈਆਂ, ਚਾਹੇ ਕਾਲੇ ਹੋ ਗਏ, ਫਰੈਂਚ ਦੇ ਹੋ ਗਏ, ਸਾਰਾ ਆਪਾਂ ਕਹਾਂਗੇ ਮਲਟੀ ਕਲਚਰਲ ਜਿਹੜਾ ਹੈਗਾ ਇਹ ਦੇਸ਼ ਹੈ, ਠੀਕ ਹੈ। ਇੱਥੇ ਆਪਾਂ ਗੱਲ ਕਰੀਏ ਤਾਂ ਲੋਕਾਂ ਦੀ ਜਿਹੜਾ ਬੰਦੇ ਦੀ ਜਾਨ ਦੀ ਬਹੁਤ ਕੀਮਤ ਹੈ, ਠੀਕ ਹੈ। ਇਹਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਇੱਕ ਨਾ ਉਹ ਬੰਦਾ ਖੜਾ, ਇਹਦੀ ਤੁਸੀਂ ਵੀਡੀਓ ਦੇਖੀ ਵੀ ਹੋਣੀ ਹੈ। ਇਹ ਬੰਦੇ ਨੂੰ ਕੈਂਸਰ ਹੋ ਗਿਆ ਸੀਗਾ, ਕੈਂਸਰ ਕਰਕੇ ਇਹਦੀ ਲੱਤ ਵੱਢਣੀ ਪਈ। ਲੱਤ ਵੱਢਣ ਦੇ ਜਿਹੜਾ ਹੈਗਾ ਪਰ ਇਹਨੇ ਆਪਦੀ ਲੱਤ ਲਵਾ ਕੇ ਦੂਰੀ ਵਾਰੀ ਪਲਾਸਟਿਕ ਦੀ, ਹਨਾ, ਤਾਂ ਉਦੋਂ ਬਾਅਦ ਇਹ ਜਿਹੜਾ ਹੈਗਾ ਅਮਰੀਕਾ ਤੋਂ ਲੈ ਕੇ ਕੈਨੇਡਾ ਤੱਕ ਭੱਜਿਆ ਤੇ ਇਹਨੇ ਜਿਹੜਾ ਕੈਂਸਰ ਲੋਕਾਂ ਵਾਸਤੇ ਕੈਂਸਰ ਮੰਨ ਲਾ ਇਲਾਜ ਵਾਸਤੇ ਜਿਹੜਾ ਹੈਗਾ ਲੱਖਾਂ ਹੀ ਡਾਲਰ ਇਕੱਠੇ ਕੀਤੇ ਸੀ। ਤਾਂ ਕਰਕੇ ਇਹਨੂੰ ਰੱਬ ਦੇ ਬਰਾਬਰ ਇੱਥੇ ਜਿਹੜਾ ਹੈਗਾ ਪੂਜਿਆ ਜਾਂਦਾ ਹੈ ਨਾ। ਤੇ ਆਹ ਕੁੜੀ ਖੜੀ ਆ, ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਇਹ ਵੀ ਲੜੀ ਸੀਗੀ, ਇਹਨੇ ਵੀ ਆਟਵਾ ਦੇ ਜਿਹੜਾ ਹੈ ਕਿਸੇ ਬੰਦਿਆਂ ਨੂੰ ਸੇਵ ਕੀਤਾ ਸੀਗਾ, ਜਿਵੇਂ ਆਪਣੇ ਝਾਂਸੀ ਦੀ ਰਾਣੀ ਹੋ ਗਈ, ਠੀਕ ਆ, ਆਪਣੇ ਮੰਨ ਲਓ ਜਿਹੜੀਆਂ ਹੈਗੀਆਂ ਲੇਡੀਜ਼ ਆਪਣੇ ਹੀ ਬਹਾਦਰ ਆ ਤੇ ਇੱਧਰਲੇ ਪਾਸੇ ਬਹਾਦਰ ਆ। ਤੇ ਇੱਥੇ ਜਿਹੜੀਆਂ ਹੈਗੀਆਂ ਜਿਹੜੀਆਂ ਸਿੱਖ ਫੌਜਾਂ ਹੋਈਆਂ ਜਾਂ ਜਿਹੜੇ ਇਹਨਾਂ ਨੇ ਵਰਲਡ ਵਾਰ ਵਨ ਤੇ ਵਰਲਡ ਵਾਰ ਟੂ ਜਿਹੜਾ ਲੜਿਆ ਹੈ ਨਾ, ਇਸ ਜਿਹੜਾ ਬਿਲਡਿੰਗਾਂ ਦੇ ਅੱਗੇ ਉਹਨਾਂ ਦੇ ਸਟੈਚੂ ਵੀ ਜਿਹੜੇ ਹੈਗਾ ਤੁਹਾਨੂੰ ਨਜ਼ਰ ਆਉਣਗੇ। ਤੇ ਅਸਲ ਦੇ ਵਿੱਚ ਆਹ ਦੇਖ ਲਓ, ਜਦੋਂ ਲੋਕ ਲੰਘਣਗੇ, ਠੀਕ ਹੈ, ਉਹਨੇ ਕਿਹਾ ਜਿਹੜਾ ਹੈਗਾ ਕੁਝ ਬੋਲਦਾ ਹੈ ਨਾ, ਜੇਕਰ ਲੋਕ ਹਾਰਨ ਵਜਾ ਕੇ ਲੰਘਦੇ ਆ ਤਾਂ ਇਹਦਾ ਮਤਲਬ ਉਹਨੂੰ ਕਹਿੰਦੇ ਆ ਵੀ ਅਸੀਂ ਤੇਰੇ ਨਾਲ ਹੈ। ਜੇਕਰ ਹਾਰਨ ਨਹੀਂ ਵਜਾ ਕੇ ਲੰਘੇ ਤਾਂ ਮਤਲਬ ਉਹਨਾਂ ਨੇ ਉਹਨਾਂ ਦੀ ਮੰਗ ਤੇ ਧਿਆਨ ਨਹੀਂ ਦਿੱਤਾ। ਸੋ ਐਡੇ ਛੋਟੇ ਛੋਟੇ ਪ੍ਰਦਰਸ਼ਨ ਹੁੰਦੇ ਆ, ਕਈ ਵਾਰੀ ਦੇਖ ਕੇ ਸਾਨੂੰ ਹੈਰਾਨੀ ਹੁੰਦੀ ਆ। ਮੈਂ ਅੰਦਰ ਦਿਖਾਉਣਾ ਤੁਹਾਨੂੰ, ਆਓ ਚੱਲ ਗਏ ਆਪਾਂ। ਤੇ ਇਹ ਅਸਲ ਦੇ ਵਿੱਚ ਕੀ ਆ, ਆਪਣਾ ਜਿਹੜਾ ਹੈਗਾ ਆਪਣਾ ਜਿਹੜੀ ਸਿਕਿਉਰਿਟੀ ਬਹੁਤ ਜ਼ਿਆਦਾ ਹੁੰਦੀ, ਉਹਦਾ ਕਾਰਨ ਵੀ ਇਹ ਆ ਕਿਉਂਕਿ ਸਾਡੀ ਜਿਹੜੀ ਇਹ ਗੁਆਂਢੀ ਮੁਲਕਾਂ ਨਾਲ ਲੱਗਦੀ ਬਹੁਤ ਆ ਤੇ ਸਾਡੇ ਦੇਸ਼ ਦੇ ਉੱਤੇ ਹਮਲੇ ਦੇ ਚਾਂਸ ਹਮੇਸ਼ਾ ਬਣੇ ਰਹਿੰਦੇ ਆ, ਹਨਾ। ਤਾਂ ਕਰਕੇ ਰਾਸ਼ਟਰਪਤੀ ਭਵਨ ਹੋਵੇ ਚਾਹੇ ਪ੍ਰਧਾਨ ਮੰਤਰੀ ਦਾ ਆਫਿਸ ਹੋਵੇ, ਤਾਂ ਉੱਥੇ ਜਿਹੜਾ ਹੈਗਾ ਇੰਨੀ ਈਜ਼ੀ ਆਪਾਂ ਮੂਵ ਨਹੀਂ ਕਰ ਸਕਦੇ। ਲੇਕਿਨ ਇੱਥੇ ਕੀ ਹੈ, ਆ ਖੜੇ ਆ ਵਿਜ਼ਟਰ, ਠੀਕ ਆ, ਉਹ ਹੈਗੀ ਆ ਪਾਰਲੀਮੈਂਟ, ਕੋਈ ਸਿਕਿਉਰਿਟੀ ਨਹੀਂ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਵੀ ਕੈਨੇਡਾ ਦੀ ਅਮਰੀਕਾ ਨਾਲ ਤੁਹਾਨੂੰ ਪਤਾ ਬਹੁਤ ਬਣਦੀ ਆ, ਇਹਨਾਂ ਦਾ ਜ਼ਿਆਦਾਤਰ ਬਾਰਡਰ ਆ ਜਿਹੜਾ ਅਮਰੀਕਾ ਨਾਲ ਸ਼ੇਅਰ ਹੁੰਦਾ। ਤੇ ਬਾਕੀ ਪੂਰੀ ਦੁਨੀਆ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਪਿਆਰ ਕਰਦੇ ਆ, ਸਾਰੇ ਦੁਨੀਆ ਦੇ ਲੋਕ ਇੱਥੇ ਰਹਿੰਦੇ ਆ। ਸੋ ਕੈਨੇਡਾ ਇੱਕ ਰਹਿਣ ਯੋਗ ਤੇ ਸੇਫ ਕੰਟਰੀ ਆ। ਆਟਵਾ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਲਗਭਗ ਦਸ ਪਰਸੈਂਟ ਕਹਿ ਸਕਦੇ ਆ ਆਪਾਂ, ਪੰਜਾਬੀ ਹੈਗੇ ਆ ਪਰ ਬਹੁਤ ਘੱਟ ਨੇ। ਪਰ ਜੇ ਆਪਾਂ ਗੱਲ ਕਰੀਏ ਓਂਟਾਰੀਓ ਜਿਹੜਾ ਹੈਗਾ, ਚਾਹੇ ਮੰਨ ਲਾ ਬਰੈਂਪਟਨ ਵਾਲਾ ਪਾਸਾ, ਟੋਰਾਂਟੋ ਵਾਲਾ ਪਾਸਾ, ਸਰੀ ਵਾਲਾ ਹੈ ਨਾ, ਉੱਥੇ ਪੰਜਾਬੀ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਆ। ਇੱਥੇ ਸਾਡਾ ਪੰਜਾਬੀਆਂ ਦੀ ਗਿਣਤੀ ਥੋੜ੍ਹੀ ਜਿਹੀ ਘੱਟ ਹੈ, ਪਰ ਜਦੋਂ ਇੱਥੇ ਆਉਣਾ ਬੜਾ ਬਹੁਤ ਘੈਂਟ ਕੂਲ ਜਿਹਾ ਹਨਾ ਵਾਤਾਵਰਨ ਮਿਲਦਾ। ਤੇ ਜਿਵੇਂ ਜਿਵੇਂ ਗਰਮੀਆਂ ਆਉਣਗੀਆਂ ਉਵੇਂ ਉਵੇਂ ਤੁਸੀਂ ਦੇਖੋਗੇ ਜਿਹੜਾ ਟੂਰਿਸਟ ਵਧਣਗੇ। ਪਰ ਜਿਵੇਂ ਅੱਜ ਵੀਕਐਂਡ ਹੈ, ਕੱਲ੍ਹ ਨੂੰ ਜਿਹੜਾ ਹੈਗਾ ਸੰਡੇ ਆ, ਉਦੋਂ ਜਿਹੜਾ ਹੈਗਾ ਜਨਤਾ ਦੀ ਜਿਹੜਾ ਹੈਗਾ ਗਿਣਤੀ ਜ਼ਿਆਦਾ ਹੋ ਜਾਂਦੀ ਆ। ਸੋ ਇਧਰਲੇ ਪਾਸੇ ਆਓ ਗੈਸ ਆ, ਇੱਕ ਚੀਜ਼ ਤੁਹਾਨੂੰ ਦਿਖਾਉਣਾ ਇੱਥੇ ਲਿਆ ਕੇ। ਆਪਾਂ ਕਹੀਏ ਮੈਂ ਇਹ ਫਾਇਰ ਟੈਂਪਲ ਦੇਖਿਆ ਸੀਗਾ ਬਾਕੂ ਦੇ ਵਿੱਚ, ਤਾਂ ਇੱਥੇ ਵੀ ਉਹੀ ਆ, ਕਿਉਂਕਿ ਕੈਨੇਡਾ ਦੇ ਵਿੱਚ ਵੀ ਜਿਹੜਾ ਹੈਗਾ ਆਹ ਦੇਖਿਆ ਜਾਵੇ ਜੇ ਸਾਡੇ ਹੁੰਦਾ, ਠੀਕ ਹੈ, ਕਿਉਂਕਿ ਅਸੀਂ ਅਗਨੀ ਦੇਵਤਾ ਦੀ ਪੂਜਾ ਕਰਦੇ ਹਾਂ, ਅਸੀਂ ਇਹਨੂੰ ਮੰਦਿਰ ਬਣਾ ਦੇਣਾ ਸੀਗਾ। ਪਰ ਇੱਥੇ ਕੀ ਹੈ, ਇਹਨਾਂ ਦੇ ਇੱਥੋਂ ਥੱਲੋਂ ਗੈਸ ਨਿਕਲਦੀ ਹੈ, ਠੀਕ ਹੈ, ਤੇ ਉਹ ਪਾਣੀ ਦੇ ਵਿੱਚ ਅੱਗ ਲੱਗੀ ਪਈ ਹੈ। ਜਿਵੇਂ ਆਪਾਂ ਕਹਿੰਦੇ ਨੇ ਵੀ ਜਦੋਂ ਆਪਣੇ ਅਲੰਕਾਰ ਵਰਤਿਆ ਜਾਂਦਾ ਵੀ ਪਾਣੀਆਂ ਨੂੰ ਅੱਗ ਲੱਗ ਗਈ, ਹਨਾ ਹਨਾ ਬਾਈ, ਤੇ ਆਹ ਦੇਖ ਲਓ ਪਾਣੀਆਂ ਨੂੰ ਅੱਗ ਲੱਗੀ ਪਈ ਹੈ ਕੈਨੇਡਾ ਦੇ ਵਿੱਚ।
ਨਾ ਇਹ ਲੱਗਦੀ
ਅਸਲ ਦੇ ਵਿੱਚ ਕੀ ਹੈ ਇਹ, ਕਿਉਂਕਿ ਇੰਨੇ ਸੋਹਣੇ ਲੋਕ ਇੱਥੇ ਰਹਿੰਦੇ ਆ ਤੇ ਪਾਣੀ ਨੂੰ ਦੇਖ ਕੇ ਅੱਗ ਲੱਗ ਗਈ, ਹਨਾ ਬਾਈ, ਹਨਾ।
ਆ ਲੱਗਦੀ ਲੱਗਦੀ ਹੈ।
ਸੋ ਪਰ ਇਹਦੇ ਵਿੱਚ ਕੀ ਅਸਲ ਦੇ ਵਿੱਚ ਥੱਲੇ ਗੈਸ ਆ ਵੀਰੇ, ਠੀਕ ਆ, ਗੈਸ ਤੇ ਉਹ ਨਾਲ ਇਹਨਾਂ ਦਾ ਸਿਸਟਮ ਇਦਾਂ ਕੀਤਾ ਵਿਆ ਕਿ ਪਾਣੀਆਂ ਨੂੰ ਅੱਗ ਲਾ ਕੇ ਤੁਹਾਨੂੰ ਦਿਖਾ ਰਹੇ ਆ, ਹਨਾ। ਤੋ ਸੋ ਸਾਹਮਣੇ ਵਾਲਾ ਬਾਈ ਥੋੜਾ ਵਿਊ ਦਿਖਾ ਦੇ, ਠੀਕ ਹੈ। ਤੇ ਲੋਕਾਂ ਨਾਲੋਂ ਇੱਥੇ ਕਹਿੰਦੇ ਜਾਨਵਰਾਂ ਦੀ ਬਹੁਤ ਕੀਮਤ ਆ, ਦੇਖ ਲਓ ਬੰਦੇ ਤਾਂ ਉਹਦੇ ਨਾਲ ਕੁੱਤੇ ਵੀ ਲਈ ਫਿਰਦੇ ਆ, ਠੀਕ ਹੈ। ਤੇ ਕੱਲ ਮੈਂ ਜਦੋਂ ਜਹਾਜ਼ 'ਚ ਆਇਆ ਸੀ ਨਾ, ਤਾਂ ਉਦੋਂ ਵੀ ਦੇਖਿਆ ਵੀ ਜਿਹੜੇ ਕੁੱਤੇ ਤੇ ਆਹ ਅਸਲ ਦੇ ਵਿੱਚ ਕੀ ਆ, ਇਹ ਵਿਕਟਰੀ ਸਾਈਨ ਆ, ਜਿਵੇਂ ਆਪਾਂ ਹੈ ਨਾ ਅਲੱਗ-ਅਲੱਗ ਹਨਾ, ਮੰਨ ਲਾ ਆਪਣੇ ਜਿਵੇਂ ਕੁੰਭ ਹੋ ਗਿਆ, ਮੇਘ ਹੋ ਗਿਆ, ਠੀਕ ਹੈ, ਉਹ ਜਿਹੜੀਆਂ ਰਾਸ਼ੀਆਂ ਹੁੰਦੀਆਂ, ਤਾਂ ਇਹ ਵੀ ਹਜੇ ਮੰਨਦੇ ਆ।
ਫੈਕਟਰੀ ਸਾਈਨ ਇਹ ਹੈਗੇ ਆ ਰਾਸ਼ੀਆਂ ਦੇ, ਜਿਵੇਂ ਲੀਓ।
ਮੰਨ ਲਾ ਅਸਲ ਦੇ ਵਿੱਚ ਬਾਬਿਆਂ ਦੀ ਬਹੁਤ ਚੜ੍ਹਾਈ ਹੈ ਇੱਥੇ, ਜਿਹੜਾ ਹੈਗਾ, ਕਿਉਂਕਿ ਇੰਡੀਅਨ ਹੋਣ ਦੇ ਕਰਕੇ ਇੱਥੇ ਵੀ ਆਪਾਂ ਗੱਲ ਕਰੀਏ ਯੰਤਰਾਂ ਵਾਲੇ ਬਹੁਤ ਬੈਠੇ ਮਿਲਦੇ ਰਹਿੰਦੇ ਆ, ਤਾਂ ਤੁਹਾਨੂੰ ਉਹ ਦਿਖਾ ਦਿਆਂਗੇ। ਪਰ ਉਹ ਐਂ ਨਹੀਂ ਬਹਿੰਦੇ, ਮੰਨ ਲਾ ਆਪਣੇ ਰੋਡਾਂ ਤੇ ਬਹਿ ਜਾਂਦੇ, ਪਰ ਇੱਥੇ ਉਹਨਾਂ ਦੇ ਆਫਿਸ ਖੋਲ੍ਹੇ ਹੋਏ ਆ, ਠੀਕ ਹੈ। ਤੇ ਬਹੁਤ ਘੈਂਟ ਆਇਆ ਸਾਰਾ ਸਾਰਾ। ਤੇ ਆਪਾਂ ਆ ਜਿਹੜਾ ਹੈਗਾ ਆਹ ਦੇਖ ਲਓ ਵੀ ਸਾਰੇ ਟੂਰਿਸਟ ਆ ਸਾਹਮਣੇ ਬੈਠੇ ਆ। ਮੰਨ ਲਓ ਆਬਾਦੀ ਹੈ ਨਹੀਂ ਯਾਰ, ਜਿਹੜੇ ਹਿਸਾਬ ਨਾਲ ਇਹ ਦੇਸ਼ ਐਡਾ ਵੱਡਾ, ਠੀਕ ਹੈ, ਤੇ ਆਬਾਦੀ ਘੱਟ ਆ, ਤਾਂ ਤੁਸੀਂ ਦੇਖ ਲਓ ਵੀ ਕੈਨੇਡਾ ਦੀ ਪਾਰਲੀਮੈਂਟ ਨੂੰ ਦੇਖਣਾ ਇੰਨੇ ਕੁ ਬੰਦੇ ਆ। ਹਾਂਜੀ, ਇਹਦਾ ਮਤਲਬ ਆ ਕੁਛ ਹੈ, ਜਿਵੇਂ ਅਠਾਰਾਂ ਸੌ ਸਤਾਹਠ ਦੇ ਵਿੱਚ ਫੁੱਲ ਜੇ ਬਣਾਤੇ।
ਇਹਦਾ ਮਤਲਬ ਆ ਕੋਈ ਅਠਾਰਾਂ ਸੌ ਸੜਸਠ ਚ ਕੈਨੇਡਾ ਨੂੰ ਇੱਕ ਜੁਆਇੰਟ ਕੀਤਾ ਗਿਆ ਸੀਗਾ, ਅੱਡੋ ਅੱਡੀ ਸੀ ਕੰਟਰੀਆਂ ਪਹਿਲਾਂ ਇਹ।
ਅੱਛਾ, ਬਾਅਦ ਮੰਨ ਲਾ ਇਹਦਾ ਮਤਲਬ ਇਹ ਆ ਵੀ ਯੂਨਾਈਟਿਡ ਸਟੇਟ ਕੀਤੀਆਂ ਗਈਆਂ ਸੀ ਸਟੇਟਸ, ਜਿਵੇਂ ਆਪਾਂ ਕਹੇ ਕਿਊਬਿਕ ਹੋ ਗਈ, ਅੰਟਾਰੀਓ ਹੋ ਗਈ ਆ, ਹੈਨਾ, ਇਹ ਸਟੇਟਾਂ ਨੂੰ ਯੂਨਾਈਟ ਕਰਕੇ ਜਿਹੜਾ ਹੈਗਾ ਕੈਨੇਡਾ ਦੀ ਸਥਾਪਨਾ ਕੀਤੀ ਗਈ ਅਠਾਰਾਂ ਸੌ ਸਤਾਹਠ ਦੇ ਵਿੱਚ।
ਹਾਂ, ਇਹ ਅੱਡੋ ਅੱਡੀ ਸਟੇਟਾਂ ਸੀ ਇਹ ਅਠਾਰਾਂ ਸੌ ਸਤਾਹਠ ਦੇ ਵਿੱਚ।
ਤਾਂ ਕਰਕੇ ਇਹਨਾਂ ਨੇ ਅਠਾਰਾਂ ਸੌ ਸੜਸਠ ਇਹ ਜਿਹੜਾ ਹੈਗਾ ਲਿਖਿਆ ਹੋਇਆ। ਤੇ ਇਹਨਾਂ ਨੇ ਆਹੀ ਗੱਲ ਆਪਣੇ ਵਾਲੇ ਢਾਵੇਂ ਨਹੀਂ ਸਿੱਟਣ ਹਟਦੇ, ਹਨਾ।
ਇਹ ਮੈਨੂੰ ਲੱਗਦਾ ਸਾਡੇ ਦਾ ਹੀ ਕੰਮ ਹੁੰਦਾ, ਕਿਉਂਕਿ ਅਸੀਂ ਪੈਸੇ ਦੇ ਸਕਦੇ ਹਾਂ ਪਾਣੀ ਨੂੰ। ਜੇ ਅਸਲ ਦੇ ਵਿੱਚ ਸਾਡੇ ਬੰਦਿਆਂ ਦਾ ਥੋੜਾ ਇਹ ਹੁੰਦਾ ਵੀ ਜਿਹਨੂੰ ਲੋੜ ਆ ਉਹਨੂੰ ਘੱਟ ਦਿੰਦੇ ਆ, ਤੇ ਜਿੱਥੇ ਲੋੜ ਨਹੀਂ ਹੁੰਦੀ ਉੱਥੇ ਜਿਹੜਾ ਹੈਗਾ ਪੈਸੇ ਜ਼ਿਆਦਾ ਟੇਕੇ ਜਾਂਦੇ ਆ, ਹਨਾ। ਪਰ ਇਹ ਬਾਈ ਆਪਦੇ ਉਹਦੇ ਹਿਸਾਬ ਆ। ਤੁਸੀਂ ਹੁਣ ਤੱਕ ਜਿਹੜੇ ਹੈਗੇ ਆ ਨਾ ਬੰਦੇ ਦੀ ਬਾਡੀ ਤੇ ਟੈਟੂ ਬਣੇ ਦੇਖਿਆ ਹੋਣਾ, ਸਿਰ ਤੇ ਨਹੀਂ ਦੇਖਿਆ ਹੋਣਾ। ਮੇਰਾ ਜੇ ਪਿੱਛੇ ਬੰਦਾ ਦਿਖਾ ਸਕੇ ਨਾ ਤਾਂ ਬੰਦੇ ਇੱਥੇ ਸਿਰ ਤੇ ਵੀ ਟੈਟੂ ਬਣਾਈ ਫਿਰਦੇ ਆ ਬਾਈ। ਇੱਥੇ ਜੋ ਮਰਜ਼ੀ ਆ ਜੀ, ਜਿਵੇਂ ਜੀ ਕਰਦਾ। ਇੱਕ ਬੰਦਾ ਜਿਵੇਂ ਪੀਤੇ ਲੱਥ ਦੀ ਮੈਂ ਇੰਟਰਵਿਊ ਕੀਤੀ ਸੀ, ਜੇ ਪੀਤੇ ਲੱਥ ਨੂੰ ਇੱਥੇ ਛੱਡ ਗਏ ਤਾਂ ਪੀਤੇ ਲੱਥ ਦਾ ਇੱਥੇ ਕੋਈ ਮੁੱਲ ਪੈ ਜੇ। ਆਪਣੇ ਵਾਲੇ ਪਾਸੇ ਜਿਹੜੀਆਂ ਹੈਗੀਆਂ ਗਾਲਾਂ ਹੀ ਮਿਲਦੀਆਂ, ਹਨਾ। ਸੋ ਇਦਾਂ ਇਦਾਂ ਕੰਮ ਹੈ। ਸੋ ਵਧੀਆ ਹੈਗਾ ਦੇਸ਼ ਘੁੰਮਣ ਵਾਲਾ, ਰਹਿਣ ਵਾਲਾ, ਠੀਕ ਹੈ। ਤੇ ਅੱਜ ਕੱਲ੍ਹ ਸਟਰਗਲ ਜ਼ਿਆਦੇ ਆ ਨਾਰਮਲ ਪਹਿਲਾਂ ਨਾਲੋਂ, ਪਰ ਇਹ ਹਮੇਸ਼ਾ ਹੀ ਰਹਿੰਦਾ ਵੀਰੇ। ਚਾਹੇ ਆਪਣੇ ਬਜ਼ੁਰਗਾਂ ਨੂੰ ਪੁੱਛ ਲਾ, ਅੱਜ ਤੋਂ ਵੀਹ ਸਾਲ ਪੁਰਾਣੇ ਅਖਬਾਰ ਚੱਕ ਕੇ ਦੇਖ ਲਓ, ਉਹਨਾਂ ਨੇ ਵੀ ਲਿਖਿਆ ਹੁੰਦਾ ਸੀ ਮਹਿੰਗਾਈ ਬਹੁਤ ਵੱਧ ਗਈ, ਤੇ ਅੱਜ ਵੀ <laughs> ਮਹਿੰਗਾਈ ਬਹੁਤ ਵੱਧ ਗਈ, ਤੇ ਆਉਣ ਵਾਲੇ ਵੀਹ ਸਾਲਾਂ ਨੂੰ ਵੀ ਮਹਿੰਗਾਈ ਬਹੁਤ ਵੱਧ ਗਈ। ਇਹ ਚੱਲੀ ਜਾਣਾ, ਇਹ ਤੁਹਾਡੇ ਤੇ ਵੀਰੇ, ਜਿਹੜੇ ਨੇ ਜਿਵੇਂ ਰਹਿਣਾ ਉਵੇਂ ਹੀ ਰਹਿ ਪੈਣਾ। ਧੰਨਵਾਦ।